ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. Phagwara ਵਿਖੇ ਕਾਰਪੋਰੇਸ਼ਨ ਚੋਣਾਂ ਦੇ ਚੱਲਦੇ ਸਮੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸ਼ਹਿਰੀ ਪ੍ਰਧਾਨ ਸਰਦਾਰ ਰਣਜੀਤ ਸਿੰਘ ਖੁਰਾਨਾ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸੁਖਦੀਪ ਸਿੰਘ ਵਾਲੀਆ ਅਤੇ ਬਾਕੀ ਉਮੀਦਵਾਰਾਂ ਬਾਰੇ ਦੱਸਿਆ ਗਿਆ ਅਤੇ ਕਿਹਾ ਕਿ ਇਹ ਸਾਡੀ ਖੇਤਰੀ ਪਾਰਟੀ ਹੈ, ਇਸ ਖੇਤਰੀ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਇਆ ਜਾਵੇ। ਸਰਦਾਰ ਰਣਜੀਤ ਸਿੰਘ ਖੁਰਾਨਾ ਨੇ ਕਿਹਾ ਜੋ ਇਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੁਹਾਡੀ ਸੇਵਾ ਕਰ ਸਕੇ। ਸ਼ੈ ਇੱਕ ਰਿਪੋਰਟ।
ਨਮਸਕਾਰ ਖੁਰਾਨਾ ਜੀ, ਤੁਹਾਡਾ Tunn Channel ਤੇ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਅੱਜ ਤੁਸੀਂ ਯੰਗ ਬਲੱਡ ਇੱਕ ਚਿਹਰਾ ਸੁਖਦੀਪ ਸਿੰਘ ਵਾਲੀਆ ਜੀ ਨੂੰ ਆਪਣਾ 2 ਨੰਬਰ ਵਾਰਡ ਤੋਂ ਸੀਟ ਦਿੱਤੀ ਹੈ, ਉਹਦੇ ਬਾਰੇ ਥੋੜਾ ਦੱਸੋ ਜੀ।
ਹਾਂਜੀ, ਦੇਖੋ, ਸੁਖਦੀਪ ਸਿੰਘ ਵਾਲੀਆ ਯੰਗ ਆ, ਤੁਹਾਨੂੰ ਪਤਾ ਕਿ ਅੱਜ ਕੱਲ ਨੌਜਵਾਨਾਂ ਦਾ ਸਮਾਂ ਵਾ, ਤਾਂ ਅਗਰ ਨੌਜਵਾਨ ਕਿਸੇ ਵਾਰਡ ਦਾ ਕੋਈ ਐਮਸੀ ਬਣਦਾ ਤਾਂ ਉਹ ਆਪਣੀ ਤਨਦੇਹੀ ਨਾਲ, ਇਮਾਨਦਾਰੀ ਨਾਲ, ਮਿਹਨਤ ਨਾਲ ਉਸ ਵਾਰਡ ਦੇ ਵਿਕਾਸ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦਾ। ਕਿਉਂਕਿ ਜਦੋਂ ਅੱਜ ਤੋਂ 16 ਸਾਲ ਪਹਿਲਾਂ ਮੈਂ ਵੀ ਐਮਸੀ ਬਣਿਆ ਸੀ ਪਹਿਲੀ ਵਾਰੀ, ਤਾਂ ਉਹ ਜੋਸ਼ ਮੈਨੂੰ ਪਤਾ ਕਿੰਨਾ ਜੋਸ਼ ਹੁੰਦਾ ਕਿ ਆਪਾਂ ਵਾਰਡ ਦੇ ਹਰੇਕ ਸੜਕ ਦਾ ਧਿਆਨ ਰੱਖਣਾ, ਲਾਈਟਾਂ ਜੋ ਹੈਗੀਆਂ ਉਹਨਾਂ ਧਿਆਨ ਰੱਖਣਾ, ਜਾਂ ਵਾਰਡ ਦੇ ਵਸਨੀਕਾਂ ਨੂੰ ਕਿਸੇ ਨੇ ਕੋਈ ਸਾਈਨ ਕਰਾਣੇ ਆ ਜਾਂ ਕਿਸੇ ਦੀ ਕੋਈ ਮੁਸ਼ਕਲ ਆਉਂਦੀ ਉਹਦੇ ਨਾਲ ਜਾਣਾ। ਤਾਂ ਮੈਂ ਸਮਝਦਾ ਕਿ ਨੌਜਵਾਨ ਇਸ ਚੀਜ਼ ਨੂੰ ਜ਼ਿਆਦਾ ਵੱਡੀ ਪੱਧਰ ਤੇ ਕਰ ਸਕਦੇ ਆ, ਤੇ ਮੈਨੂੰ ਪਤਾ ਕਿ ਸੁਖਦੀਪ ਸਿੰਘ ਵਾਲੀਆ ਕਰ ਸਕਦਾ, ਇਸ ਕਰਕੇ ਅਸੀਂ ਉਹਨਾਂ ਨੂੰ ਇੱਥੋਂ ਟਿਕਟ ਦਿੱਤੀ ਹੈ।
ਸਰ, ਜਿੱਦਾਂ ਤੁਹਾਨੂੰ ਪਤਾ ਆਪਣੀ ਜਿਹਦੀ 2 ਨੰਬਰ ਵਾਰਡ ਦੇ ਵਿੱਚ ਬਾਕੀ ਵੀ ਉਮੀਦਵਾਰ ਖੜੇ ਆ, ਤਾਂ ਤੁਹਾਨੂੰ ਕਿੱਦਾਂ ਲੱਗ ਰਹੀ ਆ ਆਪਣੇ ਵਾਲੀਆ ਸਾਹਿਬ ਦੀ ਸੀਟ?
ਦੇਖੋ, ਜਿਸ ਤਰ੍ਹਾਂ ਅੱਜ ਤਾਂ ਇਲੈਕਸ਼ਨ ਅਸੀਂ ਨੋਮੀਨੇਸ਼ਨ ਕੱਲ ਭਰੇ ਆ।
ਹਾਂਜੀ।
ਤੇ ਕੱਲ ਪੜਤਾਲ ਹੋਣ ਤੋਂ ਬਾਅਦ ਜਿਹੜੇ ਰਹਿ ਜਾਂਦੇ ਆ ਕੈਂਡੀਡੇਟ, ਉਸ ਤੋਂ ਬਾਅਦ ਇਸ ਚੋਣ ਕਹਿੰਦੇ ਕਿ ਅਖਾੜਾ ਭਗਣਾ ਵਾ। ਤਾਂ ਤੁਸੀਂ ਅਗਰ ਆਪਾਂ ਕੰਮ ਦਾ ਹਿਸਾਬ ਲਾਈਏ, 2015 'ਚ ਪਹਿਲੀ ਵਾਰੀ ਕਾਰਪੋਰੇਸ਼ਨ ਬਣੀ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ ਸੀ ਫਗਵਾੜਾ ਦੇ ਨਿਵਾਸੀਆਂ ਨੇ। ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਅਲਾਇੰਸ ਸੀ। ਉਸ ਵੇਲੇ ਇਹ ਸਾਡੀ ਉਸ ਵੇਲੇ ਪਹਿਲੀ ਵਾਰੀ ਕਾਰਪੋਰੇਸ਼ਨ ਲਈ ਪਹਿਲਾ ਮੇਅਰ ਬਣਿਆ ਸੀ ਸਾਡਾ, ਡਿਪਟੀ ਮੇਅਰ, ਮੈਂ ਖੁਦ ਆਪ ਮੈਨੂੰ ਮੌਕਾ ਮਿਲਿਆ ਸੀ। ਤਾਂ ਮੈਂ ਸਮਝਦਾ ਕਿ ਜੋ ਸਾਡਾ ਉਸ ਵੇਲੇ ਅਸੀਂ ਵਿਕਾਸ ਕੀਤਾ ਉਹਨਾਂ 5 ਸਾਲਾਂ 'ਚ, ਤਾਂ ਅੱਜ ਫਗਵਾੜੇ ਦੇ ਲੋਕ ਆਪ ਖੁਦ ਵੀ ਕਹਿੰਦੇ ਆ। ਜੇ ਆਪਾਂ ਗੱਲ ਕਰੀਏ ਕਿ 2007 ਤੋਂ ਲੈ ਕੇ 2017 ਤੱਕ ਜਿਹੜਾ ਅਸੀਂ ਵਿਕਾਸ ਕਰਾਇਆ ਸ਼੍ਰੋਮਣੀ ਅਕਾਲੀ ਦਲ ਨੇ, ਉਸ ਨੂੰ ਅੱਜ ਲੋਕ ਯਾਦ ਕਰ ਰਹੇ ਆ। ਕਿਉਂਕਿ 2017 'ਚ ਜਦੋਂ ਸਰਕਾਰ ਬਦਲੀ, ਕਾਂਗਰਸ ਦੀ ਸਰਕਾਰ ਆਈ ਨਾ, ਉਹਨਾਂ 5 ਸਾਲਾਂ ਕੋਈ ਵਿਕਾਸ ਦਾ ਕੰਮ ਹੋਇਆ। 2020 ਤੋਂ ਲੈ ਕੇ ਜਦੋਂ ਇਹ ਕਾਰਪੋਰੇਸ਼ਨ ਦਾ ਟੈਨਿਓਰ ਖਤਮ ਹੋਇਆ ਮਾਰਚ 'ਚ, ਅੱਜ ਦਸੰਬਰ ਆ ਗਿਆ, ਤਾਂ ਮੇਰੇ ਖਿਆਲ 4.75 ਸਾਲ ਹੋ ਗਏ ਆ। 4.75 ਸਾਲ ਬਾਅਦ ਇਲੈਕਸ਼ਨ ਹੋਣ ਜਾ ਰਹੀਆਂ, ਉਹ ਵੀ ਸੁਪਰੀਮ ਕੋਰਟ ਦੇ ਹੁਕਮਾਂ ਨਾਲ ਹੋਣ ਜਾ ਰਹੀਆਂ। ਨਹੀਂ ਤਾਂ ਮੇਰੇ ਖਿਆਲ ਸਰਕਾਰਾਂ ਕਰਾਉਣੀਆਂ ਨਹੀਂ ਚਾਹੁੰਦੀਆਂ, ਕਿਉਂਕਿ ਉਹਨਾਂ ਨੂੰ ਪਤਾ ਕਿ ਅਸੀਂ ਕੰਮ ਕੋਈ ਨਹੀਂ ਕੀਤੇ, ਲੋਕਾਂ ਨੇ ਸਾਨੂੰ ਵੋਟ ਨਹੀਂ ਪਾਣੀ। ਅਸੀਂ ਲੋਕਾਂ ਦੇ ਕੰਮਾਂ ਦੇ ਮੁਸ਼ਕਲਾਂ ਨੂੰ ਲੈ ਕੇ ਅੱਜ ਜ਼ਮੀਨ ਇੱਥੇ ਮੈਦਾਨ 'ਚ ਉਤਰੇ ਆ, ਤੇ ਮੈਨੂੰ ਪੂਰਾ ਯਕੀਨ ਆ ਕਿ ਫਗਵਾੜਾ ਦੇ ਜਿਹੜੇ ਲੋਕ ਹੈਗੇ ਆ, ਇਹ ਇਸ ਗੱਲ ਨੂੰ ਸਮਝਦੇ ਆ ਕਿ ਅਗਰ ਕੋਈ ਵਿਕਾਸ ਕਰਾ ਸਕਦਾ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਖੇਤਰੀ ਪਾਰਟੀ ਸਭ ਤੋਂ ਵੱਡੀ ਗੱਲ ਆ। ਤੇ ਮੈਨੂੰ ਪੂਰਾ ਯਕੀਨ ਆ ਜਿੱਥੇ ਸੁਖਦੀਪ ਸਿੰਘ ਵਾਲੀਆ ਇਸ ਵਾਰਡ ਤੋਂ ਵੱਡੀ ਲੀਡ ਨਾਲ ਜਿੱਤਣਗੇ, ਤੇ ਜਿਹੜੇ ਸਾਡੇ ਬਾਕੀ ਉਮੀਦਵਾਰ ਖੜੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਵੀ ਵੱਡੀ ਲੀਡ ਨਾਲ ਜਿੱਤਣਗੇ।
ਤਾਂ ਸਰ, ਤੁਹਾਡੇ ਏਜੰਡੇ ਕੀ ਕੀ ਰਹੂਗੇ ਫਿਰ ਅਕਾਲੀ ਦਲ ਦੇ?
ਦੇਖੋ, ਪਹਿਲ ਦੇ ਆਧਾਰ ਤੇ ਤਾਂ ਅਸੀਂ ਜਿਹੜਾ ਵਿਕਾਸ ਦਾ ਹੈਗਾ, ਤੁਹਾਨੂੰ ਦੱਸਿਆ ਕਿ ਜਿਸ ਤਰ੍ਹਾਂ ਵਿਕਾਸ ਦਾ ਬਿਲਕੁਲ ਕੰਮ ਰੁਕਿਆ ਪਿਆ ਵਾ। ਜਿਹੜੀਆਂ ਸੜਕਾਂ ਹੈਗੀਆਂ, ਅਸੀਂ ਇੱਕ ਮਾਡਲ ਸਿਟੀ ਦੇ ਤੌਰ ਤੇ ਫਗਵਾੜੇ ਨੂੰ ਬਣਾਵਾਂਗੇ। ਜਿਹੜੀਆਂ ਜਿਸ ਤਰ੍ਹਾਂ ਲਾਈਟਾਂ ਦਾ ਮੇਰੇ ਖਿਆਲ ਨਾਲ ਮੈਂ ਕਦੀ ਦੇਖਿਆ ਨਹੀਂ ਕਦੀ, ਤਕਰੀਬਨ 80% ਲਾਈਟਾਂ ਬੰਦ ਪਈਆਂ ਸ਼ਹਿਰ ਦੀਆਂ। ਉਹਨਾਂ ਦਾ ਖਿਆਲ ਰੱਖਾਂਗੇ ਕਿ ਲਾਈਟਾਂ ਹਰ ਪ੍ਰੋਪਰ ਜਗਣ। ਉਸ ਤੋਂ ਇਲਾਵਾ ਜਿਹੜੀਆਂ ਮੇਨ ਮੁਸ਼ਕਲਾਂ ਆਉਂਦੀਆਂ ਲੋਕਾਂ ਨੂੰ, ਕਿਸੇ ਨੇ ਨਕਸ਼ੇ ਪਾਸ ਕਰਾਉਣੇ ਹੁੰਦੇ ਆ, ਕਿਸੇ ਨੂੰ ਕਾਰਪੋਰੇਸ਼ਨ 'ਚ ਕਈ ਤਰ੍ਹਾਂ ਦੀਆਂ, ਜਿਸ ਤਰ੍ਹਾਂ ਕੋਈ ਆਪਾਂ ਕਹਿ ਲਈਏ ਕਿ ਐਸਸੀ ਸਮਾਜ ਜਿਹੜੇ ਸਾਡੇ ਭਾਈਚਾਰੇ ਲੋਕ ਹੈਗੇ ਆ, ਉਹਨਾਂ ਦੀਆਂ ਮੁਸ਼ਕਲਾਂ ਹੁੰਦੀਆਂ, ਕਿਉਂਕਿ ਕਈਆਂ ਦੇ ਪੈਨਸ਼ਨਾਂ ਦਾ ਕੰਮ ਹੁੰਦਾ ਵਾ ਜਾਂ ਕਈਆਂ ਦੇ ਕਹਿ ਲਓ ਕਿ ਕੋਈ ਸਕੀਮਾਂ ਆਉਂਦੀਆਂ ਸੈਂਟਰ ਸਰਕਾਰ ਵੱਲੋਂ, ਉਹ ਜਿਹੜੀਆਂ ਸਕੀਮਾਂ ਹੈਗੀਆਂ ਪੂਰੀਆਂ ਨਹੀਂ ਪਹੁੰਚਦੀਆਂ। ਤੇ ਜਦੋਂ ਹਾਊਸ ਬਣੂਗਾ ਤਾਂ ਅਸੀਂ ਉਹ ਸਕੀਮਾਂ ਸਾਰਿਆਂ ਲੋਕਾਂ ਤੱਕ ਪਹੁੰਚਾਵਾਂਗੇ, ਆਪਣੇ ਦਫ਼ਤਰ ਖੋਲਾਂਗੇ। ਤਾਂ ਮੈਨੂੰ ਪੂਰਾ ਯਕੀਨ ਆ ਕਿ ਫਗਵਾੜੇ ਲੋਕ ਸਾਡਾ ਸਾਥ ਦੇਣਗੇ।
ਜਿਹਦੀ ਤੁਹਾਨੂੰ ਵੀ ਪਤਾ ਕੁਝ ਸਮੇਂ ਤੋਂ ਲੁੱਟ ਖੋਹ ਬਹੁਤ ਚੱਲ ਰਹੀ ਹੈ ਜੀ, ਉਹਦੇ ਵਾਸਤੇ ਕੀ ਕੀਤਾ ਜਾਏਗਾ?
ਹਾਂਜੀ। ਦੇਖੋ, ਉਹ ਤਾਂ ਅਸੀਂ ਪ੍ਰਸ਼ਾਸਨ ਨਾਲ ਕਰਕੇ, ਸਾਡੇ ਜਿਹੜੇ ਐਸਐਸਪੀ ਕਪੂਰਥਲਾ ਹੈਗੇ ਆ, ਉਹਨਾਂ ਨਾਲ ਬੈਠ ਕੇ ਆਪਾਂ ਸਾਰਾ ਪਲੈਨਿੰਗ ਕਰਾਂਗੇ ਕਿ ਆਪਾਂ ਕੀ ਇਹਨਾਂ ਲਈ ਕਰ ਸਕਦੇ ਜਿਹਨਾਂ ਸਾਡਾ ਫਗਵਾੜਾ ਸੇਫ ਰਹੇ।
ਲਾਸਟ ਮੈਸੇਜ ਜੀ ਫਗਵਾੜਾ ਵਾਸੀਆਂ ਨੂੰ।
ਫਗਵਾੜਾ ਨਿਵਾਸੀਆਂ ਨੂੰ ਬਸ ਮੈਂ ਇਹੀ ਬੇਨਤੀ ਕਰਦਾ ਕਿ ਦੇਖੋ, ਸ਼੍ਰੋਮਣੀ ਅਕਾਲੀ ਆਪਣੀ ਖੇਤਰੀ ਪਾਰਟੀ ਆ, ਆਪਣੀ ਪੰਜਾਬ ਪਾਰਟੀਆਂ ਵਾ, ਆਪਣੇ ਲੋਕਾਂ ਨੂੰ ਚੁਣੋ ਜਿਹੜੇ ਤੁਹਾਡੇ ਦੁੱਖ ਦਰਦ ਨੂੰ ਸਮਝਦੇ ਆ। ਤਾਂ ਮੈਨੂੰ ਪਤਾ ਕਿ ਜੋ 2017 ਤੋਂ ਲੈ ਕੇ 2022 ਤੱਕ ਨਾ ਕੋਈ ਵਿਕਾਸ ਹੋਇਆ। ਉਸ ਤੋਂ ਬਾਅਦ ਜਦੋਂ 2022 ਚ ਬਦਲਾਅ ਦੇ ਨਾਮ ਤੇ ਜਿਹੜੀ ਸਰਕਾਰ ਆਈ ਸੀ, ਜਿਹਨੇ ਕਿਹਾ ਸੀ ਅਸੀਂ ਇਹ ਬਦਲਾਅ ਕਰਾਂਗੇ, ਲੋਕੀ ਦੇਖਣਗੇ, ਅੱਜ ਵਾਕਈ ਸਹੀ ਗੱਲ ਆ ਕਿ ਲੋਕ ਉਸ ਬਦਲਾਅ ਨੂੰ ਦੇਖ ਰਹੇ ਆ। ਲੋਕ ਅੱਜ ਤਰਾਹ ਤਰਾਹ ਕਰ ਰਹੇ ਆ। ਅੱਜ ਹਾਲਾਤ ਬਹੁਤ ਮਾੜੇ ਆ, ਨਾ ਕੋਈ ਵਿਕਾਸ ਦੇ ਕੰਮ ਹੋ ਰਹੇ ਆ। ਇਹਨਾਂ 2022 ਤੋਂ ਲੈ ਕੇ ਤਕਰੀਬਨ 3 ਸਾਲ ਹੋ ਗਏ, 1 ਰੁਪਈਏ ਦਾ ਕੰਮ ਨਹੀਂ ਹੋਇਆ ਫਗਵਾੜੇ। ਅੱਜ ਇਹ ਕਾਰਪੋਰੇਸ਼ਨ ਇਲੈਕਸ਼ਨ ਕਰਾਉਣੀ ਨਹੀਂ ਚਾਹੁੰਦੇ ਸੀ, ਇਹ ਤਾਂ ਚਲੋ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਤੇ ਹੋ ਰਹੀ ਆ। ਤਾਂ ਮੈਂ ਸਮਝਦਾ ਕਿ ਲੋਕ ਇਹਨਾਂ ਮੂੰਹ ਨਹੀਂ ਲਾਣਗੇ ਇਹਨਾਂ ਨੂੰ, ਇਹਨਾਂ ਦੇ ਕੈਂਡੀਡੇਟਾਂ ਨੂੰ। ਤੇ ਮੈਨੂੰ ਪੂਰਾ ਯਕੀਨ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ ਲੋਕ ਫਗਵਾੜੇ ਦੇ।
ਤਾਂ ਸਰ, ਫਗਵਾੜੇ ਕਿਹਦੀ ਕਿਹਦੀ ਸੀਟ ਤੋਂ ਤੁਹਾਡੇ ਉਮੀਦਵਾਰ ਖੜੇ ਆ ਜੀ?
ਸਾਡੇ 1 ਨੰਬਰ ਵਾਰਡ ਤੋਂ ਮਹੱਲਾ ਸੰਤੋਖਪੁਰਾ ਤੋਂ ਉੱਥੇ ਸ਼੍ਰੀਮਤੀ ਸਰਬਜੀਤ ਕੌਰ ਜੀ ਹੈਗੇ ਸਾਡੇ ਉਮੀਦਵਾਰ ਆ। 2 ਨੰਬਰ ਵਾਰਡ ਤੋਂ ਸੁਖਦੀਪ ਸਿੰਘ ਵਾਲੇ ਸਾਡੇ ਉਮੀਦਵਾਰ ਆ। 9 ਨੰਬਰ ਤੋਂ ਕੁਲਵਿੰਦਰ ਸਿੰਘ ਕਿੰਦਾ, ਉਹਨਾਂ ਦੀ ਧਰਮ ਪਤਨੀ ਆ, ਉੱਥੋਂ ਖੜੇ ਆ। 10 ਨੰਬਰ ਵਾਰਡ ਤੋਂ ਅਵਤਾਰ ਸਿੰਘ ਜਗਪਾਲਪੁਰ ਮੰਗੀ ਜੀ ਉੱਥੋਂ ਖੜੇ ਆ। ਉਸ ਤੋਂ ਬਾਅਦ ਸਾਡੇ 37 ਨੰਬਰ ਵਾਰਡ ਤੋਂ ਬਲਜਿੰਦਰ ਸਿੰਘ ਠੇਕੇਦਾਰ, ਸਾਡੇ ਸਾਬਕਾ ਕੌਂਸਲਰ, ਉਹਨਾਂ ਦੀ ਵਾਈਫ ਖੜੇ ਆ ਜਸਵਿੰਦਰ ਕੌਰ। 39 ਨੰਬਰ ਵਾਰਡ ਤੋਂ ਮੈਡਮ ਸਰਬਜੀਤ ਕੌਰ ਜੀ, ਤਿੰਨ ਵਾਰੀ ਕੌਂਸਲਰ ਰਹਿ ਚੁੱਕੇ, ਉਹ ਖੜੇ ਆ। 42, 40 ਨੰਬਰ ਵਾਰਡ ਤੋਂ ਪ੍ਰਿਤਪਾਲ ਸਿੰਘ ਮੰਗਾ ਜੀ, ਉਹਨਾਂ ਦੀ ਵਾਈਫ ਕੌਂਸਲਰ ਰਹਿ ਚੁੱਕੀ, ਉਹ ਖੜੇ ਆ। 42 ਨੰਬਰ ਵਾਰਡ ਤੋਂ ਸਾਡੇ ਮੈਡਮ ਸਰਬਜੀਤ ਕੌਰ ਦੇ ਉਹਨਾਂ ਦੇ ਨੂੰਹ ਹੈਗੇ ਆ, ਉਹ ਖੜੇ ਆ। ਉਸ ਤੋਂ ਬਾਅਦ 50 ਨੰਬਰ ਵਾਰਡ ਤੋਂ ਸਾਡੇ ਟਕਸਾਲੀ ਆਗੂ ਆ ਸਰਦਾਰ ਗਿਆਨ ਸਿੰਘ ਚਾਨਾ ਜੀ, ਉਹ ਖੜੇ ਆ। ਇਹਨਾਂ ਨੌ ਵਾਰਡ ਸਾਡੇ ਬੰਦੇ ਉਮੀਦਵਾਰ ਖੜੇ ਸਾਡੇ।
ਸਾਡਾ ਤੁਹਾਨੂੰ ਬਹੁਤ ਬਹੁਤ ਬੈਸਟ ਆਫ ਲੱਕ ਜੀ।